ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸੌਰੀ, ਹਾਂ, ਅੱਜ ਮੈਂ ਸਿਰ ਤੇ ਨਹੀਂ, ਉਵੇਂ ਫਿਰਦੀ ਸੀ ਰਾਤ ਨੂੰ, ਚੁੱਤੀ ਲਾ ਲਈਏ ਫਿਰ। ਤੇ ਹਾਂਜੀ, ਮੈਂ ਨਾ ਮੇਰੇ 'ਚ ਨਾ ਖੂਨ ਦੀ ਕਮੀ ਆ ਤੇ ਮੈਂ ਨਾ ਮੈਨੂੰ ਇੱਕ ਦੇਸੀ ਵੈਦ ਨੇ ਨਾ ਇੱਕ ਦੇਸੀ ਨੁਸਖਾ ਦੱਸਿਆ ਹੋਇਆ ਤੇ ਉਹ ਆਪਾਂ ਬਣਾਉਣੇ ਆ। ਆਹ ਦੇਖੋ, ਮੈਂ ਨਾ ਇੱਕ ਗਲਾਸ ਪਾਣੀ ਦਾ ਲਿਆ ਇੱਦਾਂ, ਆਹ ਵਾਲਾ, ਐਵੇਂ ਕੰਚ ਦਾ ਗਲਾਸ ਲੈਣਾ ਚਾਹੀਦਾ ਪਾਣੀ ਦਾ। ਤੇ ਉਹਨੂੰ ਮਤਲਬ ਜਿਹੜਾ ਇੱਕ ਤਾਂ ਆਪਣਾ ਦਾਖ ਮੁਨੱਕਾ ਹੁੰਦਾ ਹੈ ਨਾ, ਤੇ ਦਾਖਾਂ ਹੁੰਦੀਆਂ ਨੇ, ਤੇ ਮੈਂ ਵੀ ਦਾਖਾਂ ਹੀ ਲਿਆਂਦੀਆਂ ਨੇ ਤੇ ਉਹਨਾਂ ਨੇ ਸਾਨੂੰ ਦਾਖਾਂ ਹੀ ਕਿਹਾ ਸੀ ਦੇਸੀ ਵੈਦ ਨੇ। ਮੇਰੇ 'ਚ ਖੂਨ ਵੀ 6 ਗ੍ਰਾਮ ਹੀ ਆ, ਇਸ ਲਈ ਮੈਨੂੰ ਪ੍ਰੋਬਲਮ ਵੀ ਬਾਹਲੀ ਤਾਂ ਹੀ ਬਾਹਲਾ ਜ਼ਿਆਦਾ ਆਈ ਜਾਂਦੀ ਹੈ ਵੀ ਖੂਨ ਦੀ ਕਮੀ ਕਰਕੇ ਹੈ ਨਾ। ਕੁਛ ਮੈਨੂੰ ਖੂਨ ਦੀ ਕਮੀ ਆ ਤੇ ਕੁਛ ਫਿਰ ਪ੍ਰੋਬਲਮ ਵੀ ਹੈਗੀ ਆ, ਸਾਰੇ ਕੰਮ ਰਲੇ ਹੋਏ ਨੇ। ਤੇ ਮੈਂ ਕੱਢਦੀ ਸੀ ਦਾਖਾਂ, ਥੋੜ੍ਹੇ ਜਿਹੇ ਮੈਂ ਦਾਖਾਂ ਕੱਢ ਲਾਂ, ਇੱਥੇ ਸਮਾਨ ਜਿਹਾ ਲਿਆਂਦਾ ਸੀ ਉਹਦੇ 'ਚ ਸੀ। ਹਾਂਜੀ, ਇਹ ਲਿਆਂਦੀਆਂ ਦਾਖਾਂ, ਠੀਕ ਹੈ ਜੀ। ਤੇ ਇਹਨਾਂ ਨੂੰ ਮੈਂ ਧੋ ਲਾਂ, ਠੀਕ ਹੈ। ਤੇ ਜਿਹੜਾ ਆਪਣਾ ਖੂਨ ਆਪਣੇ 'ਚ ਜਦੋਂ ਘੱਟ ਹੁੰਦਾ ਨਾ, ਤੇ ਉਦੋਂ ਆਪਾਂ ਨੂੰ ਨਾ ਵੀ ਮਤਲਬ ਇਹ ਦੱਸਿਆ ਉਹਨੇ ਵੈਦ ਨੇ, ਉਹ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਸ਼ਾਮ ਨੂੰ 12-13 ਦਾਖਾਂ ਧੋ ਕੇ ਭਿਉਂ ਦਿਆ ਕਰੋ ਤੇ ਉਹਨਾਂ ਨੂੰ ਸੁਬਾਹ ਜਿਹੜਾ ਪਾਣੀ ਹੁੰਦਾ ਤੇ ਉਹ ਪਾਣੀ ਵੀ ਪੀ ਲਿਆ ਕਰੋ ਤੇ ਦਾਖਾਂ ਵੀ ਚਬਾ ਚਬਾ ਕੇ ਖਾ ਲਿਆ ਕਰੋ। ਤੇ ਉਹਦੇ ਨਾਲ ਨਾ ਥੋੜ੍ਹਾ ਬਲੱਡ ਪੂਰਾ ਹੋ ਜਾਊਗਾ। ਬਾਕੀ ਨਾ ਇਹ ਦਾਖਾਂ ਜਿਹੜੀਆਂ ਆਪਾਂ ਭਿਉਂ ਕੇ ਖਾਂਦੇ ਹਾਂ, ਇਹ ਇੱਕ ਰੋਗ ਨਹੀਂ ਜੀ ਦੂਰ ਕਰਦੀਆਂ, ਇਹ ਬਹੁਤ ਜ਼ਿਆਦਾ ਜਿਵੇਂ ਕਈ ਭੈਣਾਂ ਭਰਾਵਾਂ ਨੂੰ ਹੈ ਨਾ ਵੀ ਗੈਸ ਦੀ ਪ੍ਰੋਬਲਮ ਹੁੰਦੀ ਆ ਤੇ ਫਰੈਸ਼ ਨਹੀਂ ਸਹੀ ਹੁੰਦੇ ਹੈ ਨਾ, ਉਹਨਾਂ ਵਾਸਤੇ ਵੀ ਆ। ਤੇ ਹੋਰ ਵੀ ਜਿਨ੍ਹਾਂ ਦੇ ਤੇਜ਼ਾਬ ਵਗੈਰਾ ਬਣ ਜਾਂਦਾ, ਉਹਨਾਂ ਵਾਸਤੇ ਵੀ, ਤੇ ਬਹੁਤ ਹੀ ਬਿਮਾਰੀਆਂ ਤੋਂ ਇਹ ਦਾਖਾਂ ਦੱਸੀਆਂ ਗਈਆਂ ਨੇ। ਤੇ ਐਕਚੁਅਲੀ ਇੱਕ ਵਾਰੀ ਨਾ ਮੇਰਾ ਇੱਦੋਂ 20 'ਚ, ਮੇਰਾ ਨਾ 20 'ਚ ਸਾਡੇ 19 'ਚ ਸਰਦਾਰ ਜੀ ਦੀ ਡੈਥ ਹੁੰਦੀ ਹੈ ਤੇ 20 'ਚ ਜਾ ਕੇ ਨਾ ਮੇਰਾ ਵੀ ਖੂਨ ਬਹੁਤ ਹੈ, ਇਸੇ ਤਰ੍ਹਾਂ ਹੀ ਉਦੋਂ ਵੀ ਘੱਟ ਗਿਆ ਸੀਗਾ। ਤੇ ਉਦੋਂ ਵੀ ਮੇਰੇ 'ਚ ਬਸ, ਉਦੋਂ ਤਾਂ ਮੇਰੇ 'ਚ 7 ਕੁ ਗ੍ਰਾਮ ਸੀ ਸ਼ਾਇਦ ਸੀ, ਤੇ ਹੁਣ ਮੇਰੇ 'ਚ ਨਾ ਮਤਲਬ 6 ਗ੍ਰਾਮ ਪੁਆਇੰਟ ਹੀ ਹੈਗਾ ਖੂਨ, ਬਹੁਤ ਘੱਟ ਹੈਗਾ। ਤੇ ਚਲੋ ਹੁਣ ਮਹਾਰਾਜ ਭਲੀ ਕਰਨਗੇ, ਹੈ ਨਾ, ਠੀਕ ਹੋ ਜਾਊਗਾ। ਹੁਣ ਮੈਂ ਲੈ ਲਵਾਂ ਇੱਥੇ ਦਾਖਾਂ 1, 2, 3, 4, 5, 6, 7, 8, 9, 10, 11। ਚਲੋ ਆਪਾਂ ਹੈ ਨਾ 11, 12 ਲੈ ਲੈਂਦੇ ਹਾਂ ਪੀਸ। ਇਹ ਮੈਂ ਹੁਣ 12 ਕੁ ਪੀਸ ਲੈ ਲਏ ਆ, ਠੀਕ ਹੈ ਜੀ। ਦੂਜੇ ਆਪਾਂ ਰੱਖ ਦਿੰਦੇ ਹਾਂ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਹਾਂ।
ਚਾਂਦੀ ਦੇ ਛੱਲੇ ਮੈਂ ਆਪਦੇ ਪਾਉਣ ਵਾਸਤੇ।
ਲਓ ਜੀ, ਆਪਾਂ ਇਹਨਾਂ ਨੂੰ ਇੱਥੇ ਧੋ ਲਈਏ, ਟੂਟੀ ਨੂੰ ਛੱਡ ਕੇ। ਆਪਾਂ ਇਹਨਾਂ ਨੂੰ ਧੋ ਲਿਆ ਹਨਾ, ਵਧੀਆ ਧੋ ਲਏ ਮੈਂ, ਸਾਫ਼ ਕਰ ਲਏ। ਦੇਖੋ, ਇਹ ਐਂ ਬਣਾ ਲਏ ਮੈਂ ਧੋ ਕੇ। ਤੇ ਹੁਣ ਆਪਾਂ ਇਹਨਾਂ ਨੂੰ ਇਹ ਜਿਹੜਾ ਗਲਾਸ ਆਪਾਂ ਲਿਆ ਹਨਾ, ਇਹਦੇ ਵਿੱਚ ਡੁਬੋ ਦਿੰਦੇ ਆ ਤੇ ਇਹਨੂੰ ਫਰਿੱਜ 'ਚ ਰੱਖਾਂਗੇ। ਤੇ ਇਹ ਦਾਖਾਂ ਨਾ ਸੁਬਾਹ ਨੂੰ ਫੁੱਲ ਜਾਣਗੀਆਂ ਜੀ। ਫੁੱਲ ਕੇ ਦਾਖਾਂ ਮੋਟੀਆਂ ਮੋਟੀਆਂ ਹੋ ਜਾਂਦੀਆਂ ਹੁੰਦੀਆਂ। ਇਹ ਪਾਣੀ 'ਚ ਰੱਖੀਆਂ ਦਾਖਾਂ ਸਵੇਰ ਨੂੰ ਇਹ ਫੁੱਲ ਜਾਣਗੀਆਂ। ਜਦੋਂ ਫੁੱਲ ਗਈਆਂ ਤੇ ਫਿਰ ਆਪਾਂ ਇਹ ਪਾਣੀ ਵੀ, ਜੇ ਇਹਦੇ 'ਚ ਚੁਟਕੀ ਭਰ ਕਾਲਾ ਨਮਕ ਪਾਇਆ ਜਾਵੇ ਉਦੋਂ ਉਹ ਵੀ ਬਹੁਤ ਵਧੀਆ ਹੁੰਦਾ ਹੈਗਾ। ਤੇ ਵੈਸੇ ਮੈਂ ਤਾਂ ਨਮਕ ਨਹੀਂ ਪਾਉਂਦੀ ਹੈਗੀ, ਮੈਨੂੰ ਨਹੀਂ ਵਧੀਆ ਲੱਗਦਾ ਗਾ। ਪਰ ਜਿਹੜੀਆਂ ਦਾਖਾਂ ਮਿੱਠੀਆਂ ਹੁੰਦੀਆਂ ਨਾ, ਉਹ ਵਾਲੀਆਂ ਦਾਖਾਂ ਲਵੇ। ਆਹ ਦੇਖੋ ਜੀ, ਮੈਂ ਹੁਣ ਇਹ 'ਚ ਭਿਉਂ ਕੇ ਰੱਖ ਦਿੱਤੀਆਂ ਦਾਖਾਂ। ਤੇ ਜਿਹੜੀਆਂ ਮਿੱਠੀਆਂ ਦਾਖਾਂ ਹੁੰਦੀਆਂ ਨਾ, ਉਹ ਲਵੇ। ਜਿਹੜੀਆਂ ਖੱਟੀਆਂ ਦਾਖਾਂ ਹੁੰਦੀਆਂ, ਉਹ ਨਾ ਲਵੇ। ਚੱਬ ਕੇ ਦੇਖੇ ਵੀ ਖੱਟੀਆਂ ਦਾਖਾਂ, ਉਹ ਨਾ ਲਵੇ ਦਾਖਾਂ। ਦਾਖਾਂ ਜਿਹੜੀਆਂ ਮਿੱਠੀਆਂ ਹੁੰਦੀਆਂ, ਉਹ ਵਾਲੀਆਂ ਦਾਖਾਂ ਲਵੇ। ਤੇ ਉਹ ਦਾਖਾਂ ਨਾ ਆਪਣਾ ਖੂਨ ਵੀ ਪੂਰਾ ਕਰਦੀਆਂ, ਆਪਣੇ ਕੋਈ ਵੀ ਪ੍ਰੋਬਲਮ ਆ ਸਿਹਤ ਦੇ ਵਿੱਚ, ਪੇਟ ਦੇ ਵਿੱਚ, ਪੇਟ ਦੀਆਂ ਬਹੁਤ ਪ੍ਰੋਬਲਮਾਂ ਨੂੰ ਦੂਰ ਕਰਦੀਆਂ ਨੇ। ਤੇ ਮੈਂ ਅੱਜ ਤੋਂ ਤੁਹਾਨੂੰ ਦੱਸੀ ਜਾਂਦੀ ਹਾਂ, ਮੈਂ 20 ਦੇ ਵਿੱਚ ਇਹ ਫਾਰਮੂਲਾ ਵਰਤ ਕੇ ਦੇਖਿਆ ਸੀ। ਸਾਡੇ ਇੱਥੇ ਇੱਕ ਦੇਸੀ ਵੈਦ ਨੇ, ਮਤਲਬ ਵੈਦ ਹੈਗੇ ਆ, ਉਹ ਡਾਕਟਰ ਹੀ ਆ, ਤੇ ਉਹਨਾਂ ਕੋਲੋਂ ਹੀ ਅਸੀਂ ਉਦੋਂ ਵੀ ਚਲੇ ਗਏ ਸੀਗੇ ਤੇ ਹੁਣ ਵੀ ਅਸੀਂ ਉਹਨਾਂ ਕੋਲੇ ਗਏ। ਜਦੋਂ ਮੈਨੂੰ ਖੂਨ ਦੀ ਰਿਪੋਰਟ ਆਈ ਮੇਰੀ, ਅਸੀਂ ਉਹਨਾਂ ਕੋਲੇ ਗਏ। ਅਸੀਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿਣ ਲੱਗੇ ਵੀ ਤੁਸੀਂ ਆਹ ਫਾਰਮੂਲਾ ਵਰਤ ਕੇ ਦੇਖੋ, ਬਹੁਤ ਛੇਤੀ ਖੂਨ ਪੂਰਾ ਹੋ ਜਾਊਗਾ। ਤੇ ਹੁਣ ਮੈਂ ਨਾ ਅੱਜ ਤੋਂ ਬਾਅਦ ਸ਼ੁਰੂ ਕਰਿਆ ਇਹ। ਵੈਸੇ ਤਾਂ ਦਾਖਾਂ ਤਾਂ ਦੋ ਤਿੰਨ ਦੋ ਦਿਨਾਂ ਦੀਆਂ ਲਿਆਂਦੀਆਂ ਪਈਆਂ ਘਰੇ, ਪਰ ਮੈਨੂੰ ਵੀ ਔਖਾ ਲੱਗਦਾ ਸੀ ਭਿਉਣਾ ਹੈ ਨਾ, ਤਬੀਅਤ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਵੀ ਖਰਾਬ ਚੱਲ ਰਹੀ ਹੈ, ਤੇ ਇਸ ਕਰਕੇ ਮੈਂ ਹੁਣ ਹੁਣ ਭਿਉਣ ਲੱਗੀ ਹਾਂ। ਹੁਣ ਮੈਂ ਕਿਹਾ ਚੱਲ ਆਪਾਂ ਭੈਣ ਭਰਾਵਾਂ ਨਾਲ ਵੀ ਸ਼ੇਅਰ ਕਰ ਹੀ ਲਈਏ ਵੀ ਕਿਸੇ ਹੋਰ ਵੀ ਭੈਣ ਭਰਾ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਉਹਦੀ ਵੀ ਦੂਰ ਹੋ ਜਾਂਦੀ ਹੈ, ਹੈ ਨਾ, ਵੀ ਸ਼ੇਅਰ ਕਰਨੀ। ਵੈਸੇ ਵੀ ਜਦੋਂ ਆਪਾਂ YouTube 'ਤੇ ਕੋਈ ਵੀਡੀਓ ਅਪਲੋਡ ਕਰਨ ਲੱਗ ਜਾਈਏ ਨਾ, ਤਾਂ ਉਦੋਂ ਆਪਾਂ ਨੂੰ ਆਦਤ ਜਿਹੀ ਬਣ ਜਾਂਦੀ ਹੈਗੀ ਹੈ ਵੀ ਆਪਾਂ ਵੀ ਸਾਰਿਆਂ ਨਾਲ ਗੱਲ ਸ਼ੇਅਰ ਕਰੀਏ, ਫਿਰ ਆਪਾਂ ਵੀਡੀਓ ਪਾਉਂਦੇ ਹਾਂ। ਅਤੇ ਵੈਸੇ ਆਪਾਂ ਉੱਦਾਂ ਉਹਨਾਂ ਵਰਗੇ ਤਾਂ ਹੈ ਨਹੀਂ ਗੇ ਵੀ ਰੋਟੀ ਖਾਂਦੇ ਵੀ ਆਪਾਂ ਵਲੋਗ ਬਣਾ ਲਿਆ ਅਤੇ ਆਪਾਂ ਚਾਹ ਪੀਂਦੇ ਵੀ ਵਲੋਗ ਬਣਾ ਲਿਆ ਅਤੇ ਆਪਾਂ ਇੱਦਾਂ ਉੱਦਾਂ, ਹੈ ਨਾ, ਉਹ ਮੈਨੂੰ ਵਧੀਆ ਨਹੀਂ ਲੱਗਦਾ। ਕਈ ਹੈਗੀਆਂ ਮੇਰੀਆਂ ਭੈਣਾਂ ਅਤੇ ਨਹੀਂ, ਮੈਨੂੰ ਉਹ ਨਹੀਂ ਵਧੀਆ ਲੱਗਦਾ। ਪਰ ਇਹ ਤਾਂ ਹੁਣ ਆਪਾਂ ਕੀ ਕੰਮ ਦੀ ਗੱਲ ਹੈਗੀ ਹੈ, ਇਹ ਤਾਂ ਮੈਂ ਕਿਹਾ ਚੱਲ ਸ਼ੇਅਰ ਕਰ ਲਈਏ ਆਪਾਂ ਭੈਣ ਭਰਾਵਾਂ ਨਾਲ। ਅਤੇ ਚਲੋ ਜੀ, ਹੁਣ ਹਨੇਰਾ ਹੋਇਆ ਪਿਆ ਹੈ ਨਾ, ਸ਼ਾਮ ਦਾ ਟਾਈਮ ਆ, ਤਕਰੀਬਨ 9:30 ਦਾ ਟਾਈਮ ਹੋਇਆ ਪਿਆ ਹੈਗਾ ਹੁਣ। ਅਤੇ ਹੁਣ ਮੈਂ ਵੈਸੇ ਤਾਂ ਪਹਿਲਾਂ ਮੈਂ ਲਾਈਵ ਹੋਣਾ ਸੀਗਾ, ਪਰ ਸਰੀਰ ਇੰਨਾ ਅਲਾਉ ਨਹੀਂ ਕਰਦਾ, ਜ਼ਿਆਦਾ ਟਾਈਮ ਬੈਠਾ ਨਹੀਂ ਜਾਂਦਾ ਹੈਗਾ। ਅਤੇ ਇਸ ਕਰਕੇ ਫਿਰ ਮੈਂ ਹੁਣ ਵੀ ਮੇਰਾ ਸਾਹ ਚੜ੍ਹਦਾ ਪਿਆ, ਮੈਂ ਕਰਾਂ ਕੀ, ਮਜਬੂਰ ਹਾਂ ਮੈਂ ਕਰਾਂ। ਨਾ ਤਾਂ ਮੈਨੂੰ ਕੰਮ ਕਰੇ ਬਿਨਾਂ ਸਰਦਾ ਹੈਗਾ ਅਤੇ ਨਾ ਹੀ ਮਤਲਬ ਕਿਸੇ ਭੈਣ ਭਰਾ ਨਾਲ ਗੱਲ ਕਰੇ ਬਿਨਾਂ ਸਰਦਾ। ਫਿਰ ਤਬੀਅਤ ਬਹੁਤ ਜ਼ਿਆਦਾ ਹੀ ਬਿਮਾਰ ਹੋ ਜਾਂਦੀ ਆਪਾਂ, ਹੈ ਨਾ। ਅਤੇ ਹੁਣ ਮੈਂ ਬਾਣੀ ਵੀ ਅੱਜ ਮੈਂ ਲੇਟ ਪੜ੍ਹੀ ਸੀਗੀ, ਮੈਂ ਲਾਈਵ ਪੜ੍ਹੀ ਸੀ ਥੋੜ੍ਹੀ ਬਾਣੀ ਸ਼ਾਮ ਦੀ ਰਹਿਰਾਸ ਵੀ ਮੈਂ ਲਾਈਵ ਹੀ ਕੀਤੀ ਸੀ ਅੱਜ ਵੀ। ਅਤੇ ਵੈਸੇ ਮੈਂ ਡੇਲੀ ਲਾਈਵ ਹੀ ਕਰਿਆ ਕਰੂੰਗੀ ਸ਼ਾਮ ਨੂੰ 7 ਵਜੇ ਬਾਣੀ ਰਹਿਰਾਸ ਦੀ ਅਤੇ ਨਾਲ ਚੌਪਈ ਸਾਹਿਬ ਦੇ 5 ਪਾਠ, ਉਹ ਮੈਂ ਲਾਈਵ ਹੀ ਕਰਿਆ ਕਰੂੰਗੀ। ਅਤੇ ਆਪਣਾ ਦੂਜਾ ਚੈਨਲ ਹੈਗਾ ਮੀਤ ਬਲੌਗ, ਉਹਦੇ 'ਤੇ ਮੈਂ ਥੱਲੇ ਉਹਦਾ ਉਹ ਦੇਊਂਗੀ, ਲਿੰਕ ਦੇਊਂਗੀ, ਤੁਸੀਂ ਉਸ ਚੈਨਲ ਨੂੰ ਜ਼ਰੂਰ, ਉਹ ਰੈਸਿਪੀ ਦੇ ਆਧਾਰ 'ਤੇ ਆਪਣਾ ਚੈਨਲ ਹੈਗਾ, ਕੋਈ ਵੀ ਰੈਸਿਪੀ ਦੇਖਣੀ ਹੋਵੇ ਉਹ ਤੁਸੀਂ ਉਸ ਚੈਨਲ 'ਤੇ ਦੇਖ ਲਿਆ ਕਰਿਓ। ਅਤੇ ਆਹ ਹੁਣ ਆਪਾਂ ਚਲੋ ਫਤਿਹ ਬੁਲਾਉਂਦੇ ਹਾਂ। ਅਤੇ ਆਹ ਮੈਂ ਤੁਹਾਨੂੰ ਦੱਸਤਾ, ਇਹਨੂੰ ਮੈਂ ਫਰਿੱਜ 'ਚ ਰੱਖਦੀ ਹਾਂ ਹੁਣ। ਲੈ ਫਰਿੱਜ ਰੱਖ ਦੇ ਇਹਨੂੰ, ਦਾਖਾਂ ਪਾਉਂਦੀਆਂ। ਚਲੋ ਜੀ, ਆਪਾਂ ਹੁਣ ਵੀਡੀਓ ਦਾ ਕਰਦੇ ਹਾਂ ਐਂਡ ਅਤੇ ਮਿਲਦੇ ਹਾਂ ਸੁਬਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।